ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦਿਖਾਵਾਂਗੇ ਨਾਲੇ ਜਿਹੜੀਆਂ ਆਰਗੈਨਿਕ ਆਪਣੇ ਘਰ ਦੀਆਂ ਸਬਜ਼ੀਆਂ ਲਾਈਆਂ, ਤੇ ਨਾਲੇ ਜਾਣਾ ਬਾਬਾ ਬਕਾਲਾ ਸਾਹਿਬ, ਤੇ ਨਾਲੇ ਜਿਹੜੇ ਝੋਨਿਆਂ 'ਚ ਪਾਣੀ ਹੈ ਨਹੀਂ ਆ, ਬਿਜਲੀ ਨਹੀਂ ਆਉਂਦੀ, ਉਹ ਵੀ ਦਿਖਾਉਂਦੇ ਆ।
ਆਹ ਦੇਖ ਲਓ, ਅੱਜ ਲੱਗੀ ਜੀਰੀ ਤੇ ਕੱਲ੍ਹ ਵੀ 4 ਘੰਟੇ ਬਿਜਲੀ ਆਈ ਤੇ ਅੱਜ ਵੀ। ਅੱਜ ਤੇ 4 ਘੰਟੇ ਆਈ ਹੀ ਨਹੀਂ, ਅੱਜ ਤੇ ਮਸਾਂ ਹੀ ਘੰਟਾ ਡੇਢ ਇੱਥੇ ਕੁ ਆਈ ਆ। ਇੱਦਾਂ ਹੁਣ ਜਿਵੇਂ ਇਹਨਾਂ 4 ਘੰਟੇ ਬਿਜਲੀ ਕਰਤੀ, ਫਿਰ ਕਿਵੇਂ ਪਲਣਗੇ? ਆਹ ਦੇਖ ਲਓ, ਤੌੜ ਪਏ ਸੁੱਕੇ, ਆਹ ਦੇ ਸੁੱਕਾ ਪਿਆ, ਆਹ ਦੇਖ ਲਓ, ਆਹ ਵੇ। ਤੇ 4 ਘੰਟਿਆਂ 'ਚ ਸਰਜੂ? ਹੁਣ ਜਿੰਨੇ ਜ਼ਿਮੀਂਦਾਰ ਨੇ 4 ਘੰਟਿਆਂ 'ਚ, ਹੁਣ ਮੰਨ ਲਓ ਜ਼ਿਆਦੇ ਖੇਤ ਆ, ਉਹ ਕਿਵੇਂ ਸਰੂ 4 ਘੰਟਿਆਂ 'ਚ? ਤਾਂ ਜਿਹੜੇ ਲੱਗੇ ਉਹੀ ਨਹੀਂ ਭਰਨੇ। ਤੇ ਅੱਗੇ ਕੱਦੂ ਕਰਨ ਦੀ ਕਿਵੇਂ ਸੋਚੂਗਾ? ਹੁਣ 4 ਘੰਟੇ ਬਿਜਲੀ ਆ, ਨਹੀਂ ਸਰਦਾ। ਦੇਖ ਲਓ, ਸੁੱਕੇ ਪਏ ਆ। ਅੱਜ ਲੱਗੀ ਆ ਜੀਰੀ ਤੇ ਅੱਜ 1.5 ਘੰਟਾ ਹੀ ਮਸਾਂ ਆਈ ਆ, ਕੱਲ੍ਹ 4 ਆਈ ਸੀ। ਤੇ ਕੋਈ ਪੱਕਾ ਟਾਈਮ ਨਹੀਂ, ਕਿਸ ਦਿਨ ਦੇ ਦੇਣ। ਆਹ ਵਾ ਆਵੇ ਜੀਰੀ ਵੀ ਆ, ਇਹਦੇ 'ਚ ਵੀ ਆਵੇ ਤੌੜ ਪਏ ਆ, ਸੁੱਕੀ ਪਈ ਇਹ ਵੀ ਆ, ਇੰਨਾ ਪਾਣੀ ਨਹੀਂ ਹੈਗਾ। ਜਿਵੇਂ ਬੱਤੀ ਘੱਟ ਹੀ ਆਉਂਦੀ ਵੀਰੇ, ਹੁਣ ਘਟਾਤੀ ਲਾਈਟ, ਪਤਾ ਨਹੀਂ ਕਿਉਂ ਇਹਨਾਂ ਨੇ। ਇਹਦੇ 'ਚ ਵੀ ਆ ਤੁਹਾਨੂੰ ਦਿਖਦੀਆਂ ਨੇ ਤੋੜੀਆਂ ਜਿਹੀਆਂ, ਸੁੱਕੇ ਸੁੱਕੇ ਥਾਂ ਪਏ ਆ, ਇੰਨਾ ਪਾਣੀ ਘਟਿਆ ਖੇਤ। ਆਹ ਦੇਖ ਲਓ, ਆਹ ਕੱਦੂ ਕਰਿਆ ਪਿਆ ਤੇ ਇਹਦੇ 'ਚ ਵੀ ਪਾਣੀ ਹੈ ਨਹੀਂ। ਹੁਣ ਆਹ 1.5 ਘੰਟਾ ਆਈ ਆ ਤੇ ਦੱਸੋ ਹੁਣ ਇਹਦੇ 'ਚ ਪਾਣੀ ਕਿਵੇਂ ਹੋਊਗਾ? 1.5 ਘੰਟੇ 'ਚ ਕੀ ਸਰੂ ਤੇ ਕਿਵੇਂ ਜੀਰੀ ਲੱਗੂਗੀ? ਤੁਸੀਂ ਆਪ ਹੀ ਹਿਸਾਬ ਲਾ ਲਓ। ਆਹ ਦੇਖ ਲਓ, ਸੁੱਕਿਆ ਪਿਆ, ਹੈ ਨਹੀਂ ਪਾਣੀ, ਮਾੜਾ ਮਾੜਾ ਵਾ ਕਿਤੇ, ਥੋੜ੍ਹਾ ਥੋੜ੍ਹਾ ਇੰਚੀ ਕੁ ਹੋਣਾ ਮਸਾਂ ਹੀ। ਕਈ ਥਾਈਂ ਇੰਚੀ ਕੁ ਆ, ਕਈ ਥਾਈਂ ਸੁੱਕਿਆ ਹੀ ਆ। ਹੁਣ ਵੀ 1.5 ਕੁ ਘੰਟਾ ਦੇ ਕੇ ਚਲੋ ਜੀ ਬਸ, 4 ਵੀ ਨਹੀਂ ਪੂਰੀ ਹੋਣੀ, ਮੈਨੂੰ ਤਾਂ ਲੱਗਦਾ ਐਵੇਂ ਹੀ ਆ। ਇੱਦਾਂ ਦੇ ਤਾਂ ਹਾਲਾਤ ਹੋਏ ਪਏ ਲਾਈਟ ਦੇ। ਤੇ ਤੁਸੀਂ ਹਿਸਾਬ ਲਾ ਲਓ ਜੀਰੀ ਕਿਵੇਂ ਗਾਂਹ ਲੱਗੂਗੀ। 1:30 ਵਜੇ ਆਉਣੀ ਸੀ, 2 ਵਜੇ ਆਈ ਤੇ 3 ਵੱਜ ਕੇ ਤੇ 25 ਮਿੰਟਾਂ ਤੇ ਬੰਦ ਹੋ ਗਈ। ਹੈਂ, ਤੇ 1.5 ਘੰਟੇ ਦੇ ਨੇੜੇ ਤੇੜੇ ਆਈ, ਦੇਖ ਲਓ, 1.5 ਘੰਟਾ ਹੀ ਹੋਇਆ ਮੰਨ ਲਓ। ਤੇ ਫਿਰ ਕਿਵੇਂ ਸਰੂਗਾ ਹੁਣ? ਫਿਰ ਜੇ ਨਾ ਆਵੇ ਇੱਦਾਂ ਤਾਂ ਜਿਹੜੀਆਂ ਲੱਗੀਆਂ ਉਹਨਾਂ 'ਚ ਵੀ ਸੁੱਕੂਗਾ, ਫਿਰ ਜਨਰੇਟਰ ਲੱਗੂਗਾ, ਡੀਜ਼ਲ ਕਿੰਨਾ ਮੱਚਦਾ, ਕਿੰਨਾ ਮਹਿੰਗਾ ਡੀਜ਼ਲ ਆ। ਹੈਂ। ਤੁਸੀਂ ਆਪ ਹੀ ਹਿਸਾਬ ਲਾ ਲਓ।
ਡੀਜ਼ਲ ਕਿਆ ਰੇਟ ਹੋਇਆ ਪਿਆ ਹੈ। ਆਹ ਦੇਖ ਲਓ, ਸੁੱਕਿਆ ਪਿਆ ਕੱਦੂ। ਆਪਣੇ ਖਾਣ ਵਾਸਤੇ ਭਿੰਡੀਆਂ ਲਾਈਆਂ ਸੀ ਔਰਗੈਨਿਕ। ਆਹ ਦੇਖੋ ਕਿੰਨੀਆਂ ਵਧੀਆ ਲੱਗੀਆਂ ਵਾ। ਆਵੇ। ਤੇ ਹੋਰ ਵੀ ਇੱਧਰ ਲਾਈ ਆ ਸਬਜ਼ੀ, ਮਿਰਚਾਂ ਹੋ ਗਈਆਂ ਜਿਵੇਂ, ਕੱਦੂਆਂ ਦੀਆਂ ਬੱਲਾਂ ਵੀ ਲਾਈਆਂ ਵਾ ਤੇ ਬੱਲ ਵਾਲੀ ਤੋਰੀ ਵੀ ਲਾਈ ਆ, ਬਤਾਊਂ ਵੀ ਲਾਏ ਆ ਤੇ ਹੋਰ ਯਾਨੀ ਕਿ ਇਹ ਦਵਾਈਆਂ ਤੋਂ ਰਹਿਤ ਆ, ਔਰਗੈਨਿਕ ਸਬਜ਼ੀਆਂ ਨੇ। ਆਵੇ ਬਤਾਊਂ ਵੀ ਲੱਗਣ ਡਏ ਆ ਹੋਰ ਵੀ। ਤੇ ਆਹ ਆਪਣੀਆਂ ਮਿਰਚਾਂ ਦੇ ਬੂਟੇ ਲਾਏ ਆ, ਕੁਛ ਆਹ ਵਾ। ਤੇ ਕੁਛ ਆਹ ਲਾਏ ਆ। ਆਹ ਫਲ ਵਾਲਾ ਬੂਟਾ ਆ, ਅਮਰੂਦ ਦਾ ਵਾ। ਉਹ ਕੱਦੂਆਂ ਦੀਆਂ ਬੱਲਾਂ ਵਾ, ਆਵੇ ਫੁੱਲ ਲੱਗੇ। ਤੇ ਉਹ ਛੋਟਾ ਜਿਹਾ ਕੱਦੂ ਲੱਗਾ, ਛੋਟਾ ਜਿਹਾ ਦਿਖਣ ਡਿਆ ਹੋਣਾ। ਤੇ ਆਪਣੇ ਵਾਸਤੇ ਔਰਗੈਨਿਕ ਸਬਜ਼ੀਆਂ ਜ਼ਰੂਰ ਲਾਇਆ ਕਰੋ ਘਰ ਦੀਆਂ ਖਾਣ ਵਾਸਤੇ, ਕਿਉਂਕਿ ਜਿਹੜੀਆਂ ਬਾਜ਼ਾਰੂ ਸਬਜ਼ੀਆਂ ਹੁੰਦੀਆਂ, ਉਹ ਦਵਾਈਆਂ ਵਾਲੀਆਂ ਹੁੰਦੀਆਂ, ਉਹਨਾਂ 'ਤੇ ਕਿੰਨੀਆਂ ਰੇਹਾਂ ਸਪਰੇਆਂ ਦਵਾਈਆਂ ਪੈਂਦੀਆਂ ਨੇ। ਨਾਲੇ ਇਹ ਆਪ ਦੀਆਂ ਹੁੰਦੀਆਂ, ਨਾਲੇ ਸਿਹਤ ਲਈ ਵਧੀਆ। ਜਿਹੜੇ ਵੀਰ ਚੈਨਲ 'ਤੇ ਨਵੇਂ ਆ, ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵਲੌਗ ਪੂਰਾ ਦੇਖਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਆਪਣਾ ਚੈਨਲ ਆ ਤੇ ਸਪੋਰਟ ਕਰਿਆ ਕਰੋ। ਨਵੇਂ ਤੋਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆ। ਇਕੱਲਾ ਬੰਦਾ ਤਾਂ ਬਾਈ ਜੀ ਕੁਛ ਨਹੀਂ ਹੁੰਦਾ। ਤੇ ਆਪਦੇ ਖਾਣ ਵਾਸਤੇ ਔਰਗੈਨਿਕ ਸਬਜ਼ੀਆਂ ਜ਼ਰੂਰ ਲਾਇਆ ਕਰੋ।
ਅੱਜ ਰਈਏ ਆਏ ਸੀ, ਇੱਥੇ ਕੰਮ ਸੀ। ਆਹ ਮੇਨ ਰੋਡ ਆ ਰਈਏ ਵਾਲਾ। ਜਦੋਂ ਕੰਮ ਹੋ ਗਿਆ, ਫੇਰ ਆਪਾਂ ਜਾਣਾ ਵਾ ਬਾਬਾ ਬਕਾਲਾ ਸਾਹਿਬ, ਰੁਕਣਾ ਵਾ। ਤੇ ਉੱਥੇ ਗੁਰੂ ਘਰ ਮੱਥਾ ਟੇਕ ਕੇ ਫੇਰ ਵਾਪਸ ਪਿੰਡ ਨੂੰ ਜਾਣਾ ਵਾ।
ਤੇ ਆਹ ਬਹੁਤ ਟ੍ਰੈਫਿਕ ਹੁੰਦਾ ਵਾ ਇੱਥੇ ਇਸ ਵੇਲੇ। ਕੰਮ ਹੋ ਜਾਣਾ ਬਸ, ਹੋ ਚੱਲਿਆ ਵਾ ਤੇ ਫੇਰ ਵਾਪਸ ਜਾਣਾ ਬਾਬਾ ਬਕਾਲਾ ਸਾਹਿਬ। ਇੱਥੇ ਯਾਰ ਦੋਸਤ ਸੀ, ਉਹਦੇ ਕੋਲ ਆਏ ਸੀ, ਮਿਲਣਾ ਸੀ। ਤੇ ਬਸ ਉਹਨੂੰ ਮਿਲ ਕੇ ਤੇ ਫੇਰ ਬਾਬਾ ਬਕਾਲਾ ਸਾਹਿਬ ਜਾ ਕੇ ਤੇ ਉਸ ਤੋਂ ਬਾਅਦ ਫਿਰ ਪਿੰਡ ਜਾਣਾ ਵਾਪਸ।
ਤੇ ਫਿਰ ਵਾਪਸ ਪਿੰਡ ਚੱਲ ਜਾਣਾ ਵਾ।
ਆ ਬਾਬਾ ਬਕਾਲਾ ਸਾਹਿਬ ਆਏ, ਇੱਥੇ ਆ ਠੰਡੇ ਦੀ ਛਬੀਲ ਤੇ ਕਿੱਧਰ ਛੋਲਿਆਂ ਚਣਿਆਂ ਦਾ ਕੜਾਹ ਦਾ ਲੰਗਰ। ਓ ਭਾਈ, ਇੱਥੇ ਪੈਸੇ ਮੰਗਣੇ ਓ ਬੀਬੀ।
ਆਹ ਛਬੀਲਾਂ ਦੇ ਲੰਗਰ ਲੱਗੇ, ਕਿਧਰੇ ਠੰਡਿਆਂ ਦੀਆਂ, ਕਿਧਰੇ
ਠੰਡੇ ਮਿੱਠੇ ਜਲ ਦੀਆਂ ਵੀ, ਨਾਲ ਠੰਡੇ ਵੀ ਵਰਤਾਏ ਜਾ ਰਹੇ ਆ। ਆਪਾਂ ਹੁਣ ਬਾਜ਼ਾਰ ਵੱਲ ਆ ਗਏ ਹਾਂ। ਇੱਧਰ ਬਾਜ਼ਾਰ ਵੱਲ ਆ ਗਏ ਹਾਂ। ਹੁਣ ਆਇਆ ਨਾ ਜਿੱਥੇ ਪਾਰਕਿੰਗ 'ਚ ਮੋਟਰਸਾਈਕਲ ਖੜਾਇਆ, ਉੱਧਰ ਜਾਣ ਡਏ ਆ।
ਆਹ ਹੁਣ ਪਾਰਕਿੰਗ ਵੱਲ ਜਾਣ ਡਏ ਆ ਬਾਜ਼ਾਰ ਥਾਣੀ। ਅੱਜ ਆਏ ਸੀ ਇੱਥੇ ਬਾਬਾ ਬਕਾਲਾ ਸਾਹਿਬ ਤੇ ਬਾਬਾ ਬਕਾਲਾ ਸਾਹਿਬ ਤੋਂ ਹੁਣ ਜਾ ਰਹੇ ਹਾਂ ਵਾਪਸ ਘਰ ਨੂੰ ਜਾਣਾ ਵਾ। ਤੇ ਆ ਇੱਧਰ ਬਾਜ਼ਾਰ ਆ ਬਾਬਾ ਬਕਾਲਾ ਸਾਹਿਬ ਦਾ, ਜਿਹੜਾ ਮੇਨ ਰੋਡ ਤੋਂ ਆਉਂਦਾ ਇੱਧਰ ਨੂੰ, ਤੇ ਇੱਥੇ ਜਾਣਾ, ਇੱਥੇ ਜਾਣ ਦੇ। ਉਹ ਲਾਗੇ ਹੀ ਆ ਗਿਆ ਜਿੱਥੋਂ ਆਪਾਂ ਜਾਣਾ ਉੱਧਰ ਨੂੰ। ਆਪਾਂ ਜਿੱਧਰ ਨੂੰ ਜਾਣਾ ਵਾ, ਉਹ ਹੈਗਾ ਕੀ ਕਹਿੰਦੇ ਉਹਨੂੰ, ਜਿੱਥੇ ਪਾਰਕਿੰਗ ਆ ਮੋਟਰਸਾਈਕਲਾਂ ਕਾਰਾਂ ਦੀ, ਉੱਥੋਂ ਮੋਟਰਸਾਈਕਲ ਲੈਣਾ ਵਾ ਤੇ ਲੈ ਕੇ ਬਸ ਘਰ ਨੂੰ ਜਾਣਾ। ਤੇ ਫਿਰ ਮਿਲਦੇ ਆ ਤੁਹਾਨੂੰ। ਆਵੇ ਇੱਧਰ ਜਿੱਥੇ ਉਹ ਕਾਰ ਪਾਰਕਿੰਗ ਲਿਖਿਆ ਗੱਡੀਆਂ ਦੀ, ਇੱਧਰ ਆ ਗਏ ਆ। ਆਵੇ ਮੋਟਰਸਾਈਕਲਾਂ ਦੀ ਪਾਰਕਿੰਗ ਹੀ, ਪਾਰਕਿੰਗ 'ਚ ਆ ਗਏ ਆ। ਆਹ ਲੱਗੇ ਲੈਣ ਇੱਥੋਂ ਮੋਟਰਸਾਈਕਲ। ਆਹ ਗੁਰਦੁਆਰਾ ਇਹ ਬਾਬਾ ਬਕਾਲਾ ਸਾਹਿਬ ਦੀ ਹਾਕੀ ਵਾਲੀ ਗਰਾਊਂਡ, ਹਾਕੀ ਸਟੇਡੀਅਮ। ਆ ਦਰਸ਼ਨ ਕਰਕੇ ਉੱਥੋਂ ਵਾਪਸ ਆ ਗਏ ਤੇ ਆਹ ਹੁਣ ਜਾਣ ਡਏ ਆ ਪਿੰਡ ਨੂੰ। ਆਹ ਬਾਬਾ ਬਕਾਲਾ ਸਾਹਿਬ ਤੋਂ ਮੋਟਰਸਾਈਕਲ ਲੈ ਕੇ ਪਾਰਕਿੰਗ ਚੋਂ ਬਾਹਰ ਆ ਗਏ, ਜਾਣ ਡਏ ਆ ਵਾਪਸ। ਆਹ ਕਾਰ ਪਾਰਕਿੰਗ ਆ ਇੱਧਰ। ਆਹ ਅੱਗੇ ਆ ਰਸਤੇ ਨੂੰ ਆਪਣੇ ਰੋਡ ਤੇ ਚੜ੍ਹਨਾ ਹੁਣ ਜਾ ਕੇ, ਤੇ ਚੜ੍ਹ ਕੇ ਮਿਲਦੇ ਆ।
ਆਹ ਰੋਡ ਬਾਬਾ ਬਕਾਲਾ ਸਾਹਿਬ ਤੋਂ ਵਿੱਚੋਂ ਦੀ ਆਉਂਦੀ, ਸਿੱਧੀ ਰੋਡ ਆਉਂਦੀ ਆ। ਇੱਥੇ ਇੰਟਰਲੌਕ ਲੱਗੀ ਆ। ਐਨ ਤਿਆਰ ਇੱਥੇ। ਹੁਣ ਘਰ ਨੂੰ ਜਾ ਰਹੇ ਆ ਤੇ ਗੁਰੂ ਘਰ ਆਏ ਆ ਅੱਜ ਐਤਵਾਰ ਹੀ, ਜ਼ਰੂਰ ਆਇਆ ਕਰੋ ਗੁਰੂ ਘਰ ਦੇ ਦਰਸ਼ਨਾਂ ਲਈ। ਸੰਗਤਾਂ ਆਉਂਦੀਆਂ ਸੇਵਾ ਕਰਨ ਸ਼ਰਧਾ ਭਾਵਨਾ ਨਾਲ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। ਤੇ ਕਿਉਂਕਿ ਗੁਰੂ ਨੇ ਹੀ ਦਾਤਾਂ ਬਖਸ਼ਣੀਆਂ, ਗੁਰੂ ਦੀ ਕਿਰਪਾ ਸਦਕਾ ਹੀ ਆ ਕੋਈ ਵੀ ਕਾਰਜ ਆ ਉਹ ਸੰਪੂਰਨ ਹੁੰਦੇ ਆ, ਗੁਰੂ ਤੋਂ ਬਿਨਾਂ ਕੁਝ ਨਹੀਂ। ਆ ਅੱਗੇ ਮੇਨ ਰੋਡ ਨਾਲ ਨੂੰ ਜਾਣ ਡੇ ਆ, ਰੋਡ ਤੇ ਚੜ੍ਹ ਗਏ ਆ ਤੇ ਹੁਣ ਚੜ੍ਹ ਕੇ ਰੋਡ ਤੇ ਮਿਲਦੇ ਆ ਤੁਹਾਨੂੰ ਹੁਣ ਪਿੰਡ ਚੱਲ ਕੇ। ਹੈਂ।
ਅੱਜ ਵਾਲਾ ਵਲੌਗ ਇੱਥੇ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਦੇ ਬਹੁਤ ਬਹੁਤ ਧੰਨਵਾਦ।